ਕ੍ਰਿਸ਼ਨ ਭਗਵਾਨ ਜੀ ਦੇ ਜਨਮ ਦਿਨ ਨੂੰ ਲੈ ਕੇ ਜਿੱਥੇ ਕਿ ਮੰਦਰਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਦੇਖਿਆ ਜਾ ਰਿਹਾ, ਮੰਦਰਾਂ ਨੂੰ ਦੁਲਹਨ ਦੀ ਤਰ੍ਹਾਂ ਸਜਾਇਆ ਗਿਆ। ਉਹ ਮੂਰਤੀ ਤੁਹਾਨੂੰ ਦਿਖਾਉਣ ਜਾ ਰਿਹਾ ਜੋ ਕਿ ਸਦੀਆਂ ਪੁਰਾਣੀ ਮੂਰਤੀ ਹੈ ਭਗਵਾਨ ਕ੍ਰਿਸ਼ਨ ਭਗਵਾਨ ਜੀ ਦੀ, ਜੋ ਕਿ ਦੋ ਮੂਰਤੀਆਂ ਨੇ ਹਿੰਦੁਸਤਾਨ ਦੇ ਵਿੱਚ, ਇੱਕ ਨਾਭਾ ਰਿਆਸਤ ਦੇ ਵਿੱਚ ਆ ਅਤੇ ਦੂਸਰੀ ਬਰਿੰਦਰਾਵਨ ਦੇ ਵਿੱਚ ਆ। ਸਾਡੇ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਭਗਵਾਨ ਜੀ ਦੇ ਦਰਸ਼ਨ ਕਰ ਸਕਦੇ ਹੋ। ਸਿਰਫ ਰਾਧੇ ਰਾਧੇ ਕ੍ਰਿਸ਼ਨਾ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਪੂਰੇ ਸੰਸਾਰ ਦੇ ਵਿੱਚ ਮਨਾਇਆ ਜਾਣਾ, ਜਿੱਥੋਂ ਕਿ ਮੰਦਰਾਂ ਦੇ ਵਿੱਚ ਜਿਹੜੇ ਪ੍ਰਬੰਧ ਨੇ ਉਹ ਕੀਤੇ ਗਏ ਨੇ। ਤੁਸੀਂ ਸਾਡੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਵਰਿੰਦਰਾਵਨ ਅਤੇ ਦੂਸਰੇ ਪਾਸੇ ਰਿਆਸਤ ਨਾਭਾ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਦੂਸਰੇ ਪਾਸੇ ਸੰਗਤ, ਜਿਹੜੀ ਸੰਗਤ ਆ, ਸ਼ਰਧਾਲੂ ਨੇ ਕ੍ਰਿਸ਼ਨ ਭਗਵਾਨ ਜੀ ਦੇ, ਉਹ ਗੁਰੂ ਦੇ ਵਿੱਚ ਦਰਬਾਰ ਦੇ ਵਿੱਚ ਪਹੁੰਚ ਰਹੇ ਨੇ, ਜਿੱਥੋਂ ਕਿ ਪੂਰਾ ਉਤਸ਼ਾਹ ਜਿਹੜਾ ਸੰਗਤਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਸਾਡੇ ਪਿੱਛੇ ਤੁਸੀਂ ਦੇਖ ਸਕਦੇ ਹੋ, ਕਿਉਂਕਿ ਜਿਹੜੇ ਮੰਦਿਰ ਦੇ ਪੁਜਾਰੀ ਨੇ ਉਹਨਾਂ ਵੱਲੋਂ ਵੀ ਇੰਤਜ਼ਾਮ ਨੇ ਜਿਹੜੇ ਪੂਰੇ ਕੀਤੇ ਗਏ ਨੇ। ਤੁਸੀਂ ਇੱਕ ਵਾਰ ਫਿਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਤੇ ਅਸੀਂ ਪੁਜਾਰੀ ਜੀ ਦੇ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦਾ ਮੰਦਿਰ ਨੂੰ ਸਜਾਇਆ ਗਿਆ, ਬੜੀਆਂ ਰੌਣਕਾਂ ਨੇ, ਬੜਾ ਉਤਸ਼ਾਹ ਸੰਗਤ ਦੇ ਵਿੱਚ ਪਾਇਆ ਜਾ ਰਿਹਾ।
ਇਹ ਆਏ ਸਾਲ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੀਤਾ ਗਿਆ ਜੀ। ਆਏ ਸਾਲ ਇਹ ਕੀਤਾ ਜਾਂਦਾ ਹੈ। ਠਾਕੁਰ ਜੀ ਦੀ ਕਿਰਪਾ ਨਾਲ ਹੁੰਦਾ, ਲੋਕਾਂ ਦੇ ਸਹਿਯੋਗ ਨਾਲ ਹੁੰਦਾ ਜੀ।
ਕਿੰਨੀ ਕੁ ਸੰਗਤ ਪਹੁੰਚਦੀ ਆ, ਕੀ ਕੀ ਮਰਜ਼ਾਦਾ ਇਸ ਮੰਦਿਰ ਦੀ ਆ, ਕਿੰਨੇ ਸਦੀਆਂ ਪੁਰਾਣਾ ਮੰਦਿਰ ਹੈ?
ਇਹ 300 ਸਾਲ ਪੁਰਾਣਾ ਮੰਦਿਰ ਹੈ ਜੀ। ਇੱਥੇ ਹਰ ਸਾਲ ਇਸ ਤਰ੍ਹਾਂ ਰੌਣਕਾਂ ਹੁੰਦੀਆਂ ਨੇ ਜੀ। ਆਏ ਐਤਵਾਰ ਵੀਰੇ ਕੀਰਤਨ ਤੇ ਭੰਡਾਰਾ ਕੀਤਾ ਜਾਂਦਾ ਜੀ। ਉਦੋਂ ਵੀ 600-700 ਬੰਦਾ ਆਏ ਐਤਵਾਰ ਆਉਂਦਾ ਜੀ।
ਸਾਨੂੰ ਸਾਡਾ ਇਸ ਮੰਦਿਰ ਬਾਰੇ ਕੋਈ ਚਾਨਣਾ ਪਾ ਸਕਦੇ ਹੋ? ਕਦੋਂ ਮੂਰਤੀ ਸਥਾਪਨਾ ਹੋਈ, ਕਿੰਨੇ ਸਦੀਆਂ ਪੁਰਾਣਾ ਮੰਦਿਰ ਆ, ਕਿੱਥੇ ਕਿੱਥੇ ਮੂਰਤੀਆਂ ਨੇ ਜਿਹੜੀਆਂ ਕ੍ਰਿਸ਼ਨ ਭਗਵਾਨ ਜੀ ਦੀਆਂ ਨੇ?
ਇਹ ਇਸ ਤਰ੍ਹਾਂ ਹੀ ਦੇਖੋ, ਸਾਡੀ ਉਮਰ ਤਾਂ ਬਹੁਤ ਘੱਟ ਹੈ। ਪੁਰਾਣੇ ਬਜ਼ੁਰਗ ਦੱਸ, ਜਿਹੜੇ ਪੁਰਾਣੇ ਲੋਕ ਆਉਂਦੇ ਨੇ ਜੀ, ਵੀ ਇਹ 300 ਸਾਲ ਪੁਰਾਣਾ ਮੰਦਿਰ ਹੈ। ਇਹ ਭਗਵਾਨ ਕ੍ਰਿਸ਼ਨ ਜੀ ਦੀ ਛਵੀ ਹੈ ਜੀ। ਇਹ ਨਾਲ ਰਾਧਾ ਰਾਣੀ ਜੀ ਬਿਰਾਜਮਾਨ ਨੇ ਤੇ ਪੁਰਾਣੇ ਲੱਡੂ ਗੋਪਾਲ ਜੀ ਨੇ ਜੀ, ਨਾਲ ਸ਼ਾਲਗਰਾਮ ਜੀ ਨੇ, ਇਸ ਤਰ੍ਹਾਂ ਕਰਕੇ ਸਾਰੇ ਗੜਰੀ ਭਗਵਾਨ ਜੀ ਨੇ, ਸੰਕਟ ਮੋਚਨ ਜੀ ਨੇ, ਹਨੂੰਮਾਨ ਜੀ ਨੇ, ਇਹ ਸਾਰੇ ਪ੍ਰਾਚੀਨ ਨੇ ਜੀ ਉਰੇ।
ਬਿਲਕੁਲ, ਰਾਧੇ ਰਾਣੀ ਤੇ ਕ੍ਰਿਸ਼ਨ ਭਗਵਾਨ ਜੀ ਦੀਆਂ ਮੂਰਤੀਆਂ ਤੁਸੀਂ ਸਾਡੇ ਪਿੱਛੇ ਦੇਖ ਸਕਦੇ ਹੋ। ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਉਤਸ਼ਾਹ ਸੰਗਤ ਦੇ ਵਿੱਚ ਜਿਹੜਾ ਸ਼ਰਧਾਲੂ ਪਹੁੰਚ ਰਹੇ ਨੇ ਹੁੰਮ ਹੁਮਾ ਕੇ?
ਸਾਡੇ ਹਰ ਸਾਲ ਜਨਮ ਅਸ਼ਟਮੀ ਬਹੁਤ ਧੂਮ ਧਾਮ ਨਾਲ ਮਨਾਈ ਜਾਂਦੀ ਹੈ ਅਤੇ ਮੰਦਰ 'ਚ ਭਜਨ ਸੰਧਿਆ ਹੁੰਦੀ ਹੈ। ਹਰ ਹਫ਼ਤੇ ਭਜਨ ਸੰਧਿਆ ਹੁੰਦੀ ਹੈ। ਇੱਕ ਦਿਨ ਜਨਮ ਅਸ਼ਟਮੀ ਤੋਂ ਪਹਿਲਾਂ ਕੀਰਤਨ ਹੁੰਦਾ। ਕੱਲ੍ਹ ਵੀ ਇਵੇਂ ਰਾਤ ਨੂੰ ਕੀਰਤਨ ਹੋਏਗਾ। ਆਮ ਪਬਲਿਕ ਆਉਂਦੀ ਹੈ, ਹਰੇਕ ਦਾ ਆਪਣਾ ਆਪਣਾ ਉਹ ਹੁੰਦਾ। ਇਸ ਲਈ ਹਰ ਸੰਡੇ ਅਸੀਂ ਲਾਈਵ ਪਾਉਂਦੇ ਹਾਂ ਫੇਸਬੁੱਕ 'ਤੇ ਸ਼੍ਰੀ ਬਾਂਕੇ ਬਿਹਾਰੀ ਮੰਦਿਰ ਨਾਭਾ।
ਜੀ ਬਿਲਕੁਲ, ਕਿਸ ਤਰ੍ਹਾਂ ਦੀਆਂ ਰੌਣਕਾਂ ਨੇ ਜਿਹੜੀਆਂ ਇਸ ਜਨਮ ਅਸ਼ਟਮੀ ਨੂੰ ਲੈ ਕੇ ਕ੍ਰਿਸ਼ਨ ਭਗਵਾਨ ਤੇ ਰਾਧਾ ਰਾਣੀ ਜੀ ਮਹਾਰਾਜ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਮੰਦਰ ਦੀ ਬਹੁਤ ਪ੍ਰਾਚੀਨ ਹੈ ਜੀ।
ਅਸੀਂ ਇਸ ਮੰਦਰ ਦੇ ਸੇਵਾਦਾਰ ਹਾਂ ਜੀ ਅਤੇ ਅਸੀਂ ਬਹੁਤ ਹੀ ਤਨ ਮਨ ਧਨ ਨਾਲ ਸੇਵਾ ਕਰਦੇ ਹਾਂ, ਜੋ ਕਿ ਅਸੀਂ ਕਹਿੰਦੇ ਹਾਂ ਵੀ ਹਾਂ ਵੱਧ ਤੋਂ ਵੱਧ ਮੰਦਰ ਦੇ ਨਾਲ ਜੁੜਨ ਅਤੇ ਮੰਦਰ ਦੀ ਪੂਰੀ ਹੋਵੇ। ਇਹ ਸਾਡੇ ਨਾਲ ਹੈ ਨੇ ਜੀ, ਬਾਕੀ ਇਹ ਸਾਡੇ ਕਰਨਗੇ ਸੇਵਾ।
ਜਨਮ ਅਸ਼ਟਮੀ ਦੇ ਤਿਉਹਾਰ ਨੂੰ ਲੈ ਕੇ ਜਿੱਥੇ ਕਿ ਪੂਰੇ ਭਾਰਤ ਦੇ ਵਿੱਚ ਜਿਹੜੇ ਕ੍ਰਿਸ਼ਨ ਭਗਵਾਨ ਜੀ ਦੇ ਮੰਦਿਰ ਨੇ ਉਹਨਾਂ ਨੂੰ ਪੂਰੀ ਤਰ੍ਹਾਂ ਸਜਾਇਆ ਗਿਆ। ਗੱਲ ਨਾਭਾ ਰਿਆਸਤ ਦੀ ਕਰਾਂਗੇ। ਨਾਭਾ ਰਿਆਸਤ ਦੇ ਵਿੱਚ ਪ੍ਰਾਚੀਨ ਮੰਦਿਰ ਆ ਕ੍ਰਿਸ਼ਨ ਭਗਵਾਨ ਜੀ ਦਾ। ਅਸੀਂ ਉਸ ਮੰਦਿਰ ਦੇ ਵਿੱਚ ਖੜ੍ਹੇ ਹਾਂ, ਉਸ ਪੁਜਾਰੀ ਦੇ ਨਾਲ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਜੋ ਸੰਗਤ ਆਊਗੀ ਨਤਮਸਤਕ ਹੋਊਗੀ, ਮੱਥਾ ਟੇਕੇਗੀ ਕ੍ਰਿਸ਼ਨ ਭਗਵਾਨ ਦੇ ਜਨਮ ਦਿਹਾੜੇ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਪੰਡਿਤ ਜੀ ਜਿਹੜੇ ਕੀਤੀਆਂ ਗਈਆਂ ਨੇ ਮੰਦਿਰਾਂ ਦੇ ਵਿੱਚ।
बहुत सजावट की गई है मंदिर में ठाकुर जी के, और कीर्तन की व्यवस्था हमारी कमेटी द्वारा और स्त्री सभा, ये सारी कीर्तन और भजन सुमिरन में अपना पूरा दिन लगाते हैं। लोग पूरे दिन दर्शन करने के लिए आते हैं। इस मंदिर का इतना भी इतिहास है कि जो हीरा सिंह जी हुए हमारे, तो वो भी इस मंदिर से पहले इस संस्था से जुड़े हुए हैं। राजा महाराजा और भी जो हमारे हुए हैं इस रियासत के, तो उनका भी हमारे पास रिकॉर्ड है कि वो पता नहीं 45 रुपये के या कैसे जैसे है, तो वो सेवा में भेजते हैं। आज भी वो हम 4 साल बाद 5 साल बाद उसको निकालते हैं। तो इससे हमें पता लगता है कि ये मंदिर राजा महाराजाओं से के समय भी ये सुशोभित था।
ਸੁਸ਼ੋਭਿਤ
तो वो हाँ, 100 साल का समय इस सनातन धर्म सभा की स्थापना हुए हो गए होंगे।
100 ਸਾਲ ਤੋਂ ਉੱਪਰ ਦਾ ਸਮਾਂ ਹੋ ਚੱਲਿਆ ਇਸ ਮੰਦਿਰ ਨੂੰ।
और जो ठाकुर जी विराजमान हैं तो ये 80 में इसी महीने में ये विराजमान हुए थे। तो तब से तो और भी ज़्यादा यहाँ उत्साह और उत्सव लोग मनाने लगे और लोग जुड़ने लगे, क्योंकि पहले ये एक भवन का रूप था, परंतु अब ये मंदिर का रूप इसने ले लिया है, जिसमें कि लोग जुड़ने काफ़ी शुरू हो गए हैं। बहुत सारे लोग आते हैं अपनी मनोकामनाओं को लेकर के। ठाकुर जी सभी को अपने चरणों का प्रेम, भक्ति और जो कोई भी जो भी भाव से जो यहाँ आते हैं उनकी सब भावनाओं को पूर्ण करते हैं।
ਹਾਂ ਬਿਲਕੁਲ, ਪੰਡਿਤ ਜੀ ਨਾਲ ਗੱਲਬਾਤ ਕੀਤੀ ਆ। ਜਨਮ ਅਸ਼ਟਮੀ ਲੈ ਕੇ ਮੰਦਿਰ ਨੂੰ ਪੂਰੀ ਤਰ੍ਹਾਂ ਸਜਾਇਆ ਗਿਆ। 100 ਸਦੀਆਂ ਪੁਰਾਣਾ ਮੰਦਿਰ ਆ ਜੋ ਕਿ ਪ੍ਰਾਚੀਨ ਮੰਦਿਰ ਆ। ਮਹਾਰਾਜਾ ਹੀਰਾ ਸਿੰਘ ਵੀ ਕਹਿੰਦੇ ਆਇਆ ਕਰਦੇ ਸਨ, ਉਹਨਾਂ ਦਾ ਵੀ ਵੱਡਾ ਸਹਿਯੋਗ ਸੀ ਇਸ ਮੰਦਿਰ ਦੇ ਵਿੱਚ, ਜਿੱਥੋਂ ਕਿ ਤਿਆਰੀਆਂ ਜਿਹੜੀਆਂ ਪੂਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਪਾਇਆ ਗਿਆ। ਲਾਈਟਾਂ ਦੇ ਪ੍ਰਬੰਧ ਨੇ ਜਿਹੜੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸਜਾਏ ਗਏ ਨੇ। ਜਨਮ ਅਸ਼ਟਮੀ ਦਾ ਤਿਉਹਾਰ ਆ, ਪੂਰੇ ਉੱਤਰੀ ਭਾਰਤ ਦੇ ਵਿੱਚ ਕ੍ਰਿਸ਼ਨ ਭਗਵਾਨ ਜੀ ਦਾ ਜਨਮ ਦਿਹਾੜਾ ਜਿਹੜਾ ਮਨਾਇਆ ਜਾਣਾ। ਨਾਭਾ ਤੋਂ ਹਰਮੀਤ ਸਿੰਘ ਮਾਨ।